ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਤੀਰਥ ਸਿੰਘ ਸਾਡੇ ਨਾਲ ਮੌਜੂਦ ਨੇ ਔਰ ਬਹੁਤ ਹੀ ਮਹੱਤਵਪੂਰਨ ਵਿਸ਼ਾ ਹੈ। ਜਿਸ ਤਰ੍ਹਾਂ ਅਮਰੀਕਾ ਨੇ, USA ਨੇ ਭਾਰਤੀ ਡਿਪੋਰਟ ਕੀਤੇ ਨੇ, ਕੀ ਹੁਣ Canada ਤੋਂ ਵੀ ਸਾਡੇ ਸਟੂਡੈਂਟ ਜਾਂ ਇੰਡੀਅਨਸ ਡਿਪੋਰਟ ਹੋ ਸਕਦੇ ਨੇ? ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਇਹ ਰੌਲਾ ਚੱਲ ਰਿਹਾ ਹੈ ਕਿ ਡਿਪੋਰਟ ਕੀਤਾ ਜਾ ਸਕਦਾ ਹੈ ਵਿਦਿਆਰਥੀਆਂ ਨੂੰ। ਸੋ ਤੀਰਥ ਜੀ ਸਾਡੇ ਨਾਲ ਨੇ। ਹਾਲਾਂਕਿ ਅੱਜ ਤੱਕ ਇਹ ਸੰਭਾਵਨਾ ਨਹੀਂ ਸੀ ਕਿ ਮਾਸ ਪੱਧਰ ਤੇ ਡਿਪੋਰਟ ਕੀਤੇ ਗਏ ਹੋਣ Canada ਤੋਂ ਵੀ ਇੰਡੀਅਨਸ ਜਾਂ USA ਤੋਂ ਵੀ ਇੰਡੀਅਨਸ, ਪਰ ਹੁਣ ਬਦਲੇ ਹਾਲਾਤਾਂ ਦੇ ਵਿੱਚ ਕੀ ਹੋ ਸਕਦਾ ਹੈ, ਇਹਦੇ ਤੇ ਪੂਰੀ ਜਾਣਕਾਰੀ ਹਾਸਲ ਕਰਦੇ ਹਾਂ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਔਰ ਮੈਂ ਚਾਹੂੰਗਾ ਕਿ ਇਹ ਬੜਾ ਸੈਂਸਿਟਿਵ ਜਿਹਾ ਇਸ਼ੂ ਹੈ, ਇਹਦੇ ਤੇ ਤੁਸੀਂ ਪੂਰੀ ਕਲੈਰਿਟੀ ਦਿਓ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਸਰ, ਟੌਪਿਕ ਬਹੁਤ ਇੰਪੋਰਟੈਂਟ ਆ, ਕਿਉਂਕਿ ਨਾ ਇਸ ਵੇਲੇ ਜਿਨ੍ਹਾਂ ਦੇ ਬੱਚੇ ਉੱਥੇ Canada ਭੇਜੇ ਹੋਏ ਆ, ਜਿਨ੍ਹਾਂ ਦਾ ਜਾਂ ਉੱਥੇ ਰਹਿ ਰਹੇ ਆ, ਚਾਹੇ ਉਹ ਪੜ੍ਹ ਰਹੇ ਆ, Work Permit ਤੇ ਆ, ਤੇ ਉਹਨਾਂ ਦੀ ਨਾ ਇਸ ਵੇਲੇ ਦਿਲ ਦੀਆਂ ਧੜਕਣਾਂ ਬਹੁਤ ਵੱਧ ਚੁੱਕੀਆਂ ਹੋਈਆਂ, ਕਿਉਂਕਿ ਨਾ ਸਭ ਨੂੰ ਪਤਾ ਵਾ ਕਿ ਹਮੇਸ਼ਾ Canada ਨੇ ਜਿਹੜਾ ਕੀ ਅਮਰੀਕਾ ਦੇ ਰਾਹ ਤੇ ਚੱਲਿਆ, ਕਿਉਂਕਿ ਨਾ ਇੱਕੋ ਇੱਕ ਮੰਨਿਆ ਜਾਂਦਾ ਹੈ ਸਾਰਾ ਕੁਝ। ਤੇ ਉਹਨਾਂ ਨੂੰ ਲੱਗ ਰਿਹਾ ਕਿ ਡਰ ਲੱਗ ਰਿਹਾ ਕਿ ਜਿਹੜੇ ਡਿਪੋਰਟੇਸ਼ਨ ਦੇ ਰੌਲੇ ਨਾ ਕਿਤੇ ਸੱਚ ਨਾ ਆ ਜਾਣ। ਤੇ ਪਹਿਲੀ ਗੱਲ ਮੈਂ ਦੁਬਾਰਾ ਕਹੂੰਗਾ, ਡਿਪੋਰਟ ਵਰਡ ਨੂੰ ਨਾ ਸਮਝਣ ਦੀ ਲੋੜ ਆ। ਡਿਪੋਰਟ ਵਰਡ ਉਦੋਂ ਹੁੰਦਾ ਜਦੋਂ ਮੈਂ ਕੋਈ ਧੱਕਾ ਕੀਤਾ, ਜੁਗਾੜ ਲਾਇਆ, ਗਲਤ ਰਸਤੇ ਗਿਆ, ਅਗਲੇ ਦਾ ਕਾਨੂੰਨ ਤੋੜਿਆ, then ਉਹ ਡਿਪੋਰਟੇਸ਼ਨ ਵਾਲੇ ਪਾਸੇ ਨੂੰ ਆ ਸਕਦੇ ਆ। ਪਹਿਲੀ ਗੱਲ ਤਾਂ ਮੈਂ ਦੱਸ ਦੂੰਗਾ, ਜਿੰਨੇ ਪੰਜਾਬੀ ਆਏ ਆ, ਸਭ ਨੇ ਵੀਡੀਓਜ਼ ਦੇਖੀਆਂ। ਮੈਂ ਤਾਂ ਕਹੂੰਗਾ ਕਿ ਬੜਾ ਮਤਲਬ ਕਿ ਹਰਟ ਵੀ ਫੀਲ ਹੁੰਦਾ ਕਿ ਯਾਰ ਅਗਲਿਆਂ ਦੀਆਂ ਪੈਲੀਆਂ ਵਿਕ ਗਈਆਂ, ਕਮਾਈ ਸਾਰੀ ਜ਼ਿੰਦਗੀ ਦੀ, ਮੈਂ ਤਾਂ ਕਹੂੰਗਾ ਉਹਨਾਂ ਨੇ ਭਾਂਡੇ ਤੱਕ ਘਰ ਦੇ ਜਿਹੜੇ ਵੇਚ ਦਿੱਤੇ ਆ, 40, 50, 60 60, 70 70 ਲੱਖ ਰੁਪਏ ਲਾਇਆ ਤੇ ਉਹਨਾਂ ਦਾ ਧੀ ਪੁੱਤ ਵੀ ਜਿਹੜਾ ਵਾਪਸ ਜਿਹੜਾ ਘਰ ਆ ਗਿਆ। ਸਰ, ਸਹਾਨੁਭੂਤੀ ਆ ਤੇ ਮੈਂ ਨਵਿਆਂ ਨੂੰ ਵੀ ਕਹੂੰਗਾ ਜ਼ਰੂਰ ਸਿੱਖ ਲਿਓ, ਕਿਤੇ ਇਦਾਂ ਦੀ ਗਲਤੀ ਨਾ ਕਰਿਓ। ਕੋਈ ਪਤਾ ਨਹੀਂ ਹੁੰਦਾ, ਕੋਈ ਪਤਾ ਨਹੀਂ ਹੁੰਦਾ ਕਿਹਦੇ ਤੇ ਮਾੜਾ ਵਕਤ ਆ ਜਾਣਾ। ਇਹ ਇਹਨਾਂ ਦੇ ਮਾੜਾ ਵਕਤ ਆ ਤੇ Canada ਨੇ ਪਹਿਲੀ ਵਾਰੀ ਜਿਹੜੀ ਕੀ ਹੈ ਜਿਹੜੀ ਇਹ ਚੀਜ਼ ਕੀਤੀ ਆ ਕਿ ਉਹ ਟਰੰਪ ਨੂੰ ਜਿਹੜਾ ਕਿ ਵੱਡਾ ਚੈਲੰਜ ਕੀਤਾ ਜਾਂਦਾ ਸੀ। ਸਰ, ਟਰੰਪ ਜਿਹੜੇ ਕਾਰਨਾਂ ਕਰਕੇ ਸਰ ਚੋਣਾਂ ਦਾ ਨਾ ਮੁੱਦਾ, ਜਿੱਦਾਂ ਹੁਣ ਇੱਥੇ ਇਲੈਕਸ਼ਨਸ ਦਾ ਮੁੱਦਾ Canada 'ਚ ਵੀ ਇਹੀ ਹੈ ਨਾ, ਸਭ ਨੂੰ ਪਤਾ ਹੈ ਕਿ ਇਹ ਮਾਈਗ੍ਰੇਸ਼ਨ ਹੀ ਹੈ ਨਾ, ਐਦਾਂ ਹੀ ਉੱਥੇ ਵੀ ਸੀਗਾ USA ਦਾ ਮੁੱਦਾ ਨਾ ਕਿ ਹਾਂ ਵੀ ਮੈਂ ਆਹ ਕਰ ਦੂੰ, ਮੈਂ ਆਹ ਕਰ ਦੂੰ, ਇਲੀਗਲ ਬੰਦ ਕਰ ਦੂੰ। ਸੋ ਉਹਨੇ ਕੁਛ ਨਾ ਕੁਛ ਤਾਂ ਐਗਜ਼ਾਮਪਲ ਸੈੱਟ ਕਰਨੀ ਸੀ ਤੇ ਮਾੜੀ ਕਿਸਮਤ ਆ, ਜਿਹੜੇ 104 ਸਾਡੇ ਜਿਹੜੇ ਭਾਰਤੀ ਆਏ, ਇਹ ਉਸ ਰਡਾਰ 'ਚ ਆ ਗਏ। ਤੇ ਹਾਂ, ਨਵੀਆਂ ਖਬਰਾਂ ਆ ਰਹੀਆਂ ਜੇ ਕਿ ਹੋਰ ਤਿਆਰੀ ਹੋ ਰਹੀ ਹੈ ਜੀ ਕਿ ਵੱਡੇ ਨੰਬਰਸ ਦੇ ਵਿੱਚ। ਸੋ ਮੈਂ ਦੁਬਾਰਾ ਕਹੂੰਗਾ ਕਿ ਬਚ ਲਓ ਜਿਹੜੇ ਬਚ ਸਕਦੇ ਆ, ਜੁਗਾੜ ਜਿੰਨਾ ਹੋ ਸਕੇ ਜੁਗਾੜਾਂ ਤੋਂ ਬਚ ਜਾਓ, ਸਿੱਧੇ ਰਸਤੇ ਚੱਲ ਜਾਓ, ਸਿਰੇ ਲੱਗ ਜਾਊਗਾ। ਜ਼ਮਾਨਾ ਬਦਲ ਚੁੱਕਾ, ਹਰ ਬੰਦੇ ਦੇ ਉਂਗਲਾਂ ਦੇ ਨਿਸ਼ਾਨ, ਹਰ ਬੰਦੇ ਦੀਆਂ ਜਿਹੜੀਆਂ ਕੀ ਆ ਅੱਖਾਂ ਦੇ ਸਕੈਨ ਤਕਰੀਬਨ ਹਰ ਕੰਟਰੀ ਕੋਲ ਇਸ ਵੇਲੇ ਹੈਗੀਆਂ। ਜੇ ਤੁਸੀਂ Canada ਦਾ ਅਪਲਾਈ ਕੀਤਾ, USA ਦਾ ਕੀਤਾ, ਇੱਕੋ ਚੀਜ਼ ਹੀ ਹੈਗੀ ਹੈ, ਸਕੇ ਭੈਣ ਭਰਾ, ਕੋਈ ਫਰਕ ਨਹੀਂ ਹੈਗਾ। ਤੇ ਦੂਜੀ ਗੱਲ ਇੱਕ ਹੋਰ ਮੈਂ ਚੀਜ਼ ਕਰ ਦਵਾਂ, ਹੈ ਤਾਂ ਚੀਜ਼ ਗਲਤ ਜਿਹੜੀ ਗਲਤ ਆ ਨਾ, ਜੇ ਅੱਜ ਤੁਹਾਡੇ ਘਰ 'ਚ ਤੁਹਾਡਾ ਸਕਾ ਹੀ ਭਰਾ ਬੈਲ ਮਾਰ ਕੇ ਗੇਟ 'ਚੋਂ ਨਾ ਆਵੇ, ਕੰਧ ਟੱਪ ਕੇ ਤੁਹਾਡੇ ਘਰ ਆ ਜਾਏ, ਤੇ ਹੁਣ ਦੱਸੋ ਤੁਸੀਂ ਕਿ ਉਹਨੂੰ ਭਰਾ ਨੂੰ ਜੱਫੀ ਪਾਉਂਗੇ, ਗਲੇ ਲਾਉਂਗੇ, ਉਹਨੂੰ ਅੰਦਰ ਬਿਠਾ ਕੇ ਚਾਹ ਪਿਲਾਉਂਗੇ ਜਾਂ ਫਿਰ ਡੰਡਾ ਕੱਢੋਗੇ?
ਤੇ ਸਰ, ਕਿਤੇ ਨਾ ਕਿਤੇ ਜਿਹੜੀ ਸੱਚਾਈ ਆ ਤੇ ਉਹ ਸਾਨੂੰ ਕਿਤੇ ਨਾ ਕਿਤੇ ਗਲਤ ਚੀਜ਼ ਤਾਂ ਗਲਤ ਹੀ ਆ ਨਾ। ਸੋ ਉਹ ਜ਼ਮਾਨਾ ਹੁਣ ਬਦਲ ਚੁੱਕਾ, ਚਾਹੇ ਕੋਈ ਵੀ ਕੰਟਰੀ ਹੋਵੇ, ਮੈਂ USA ਨੂੰ ਵੀ ਇੱਥੇ ਗਲਤ ਰੱਖਦਾ, ਚਾਹੇ USA, Canada, ਚਾਹੇ ਯੂਰਪ ਦੀ ਗੱਲ ਕਰ ਲਾਂ, ਹੁਣ ਨਾ ਕੰਟਰੀਜ਼ ਨੇ ਨਾ ਜ਼ਮਾਨਾ ਬਦਲ ਚੁੱਕਾ, ਸਹੀ ਰਸਤੇ ਬੜੇ ਖੋਲ੍ਹ ਚੁੱਕੇ ਹੋਏ ਆ। ਬਟ ਸਿਰਫ ਤੁਹਾਨੂੰ ਇੱਕ ਚੀਜ਼ ਦੀ ਲੋੜ ਆ, ਪੇਸ਼ੈਂਸ। ਸਾਡੇ ਇੱਕ ਵਾਰੀ ਹੁੰਦਾ, ਇੱਕ ਵਾਰੀ ਅਪਲਾਈ ਕੀਤਾ, ਵੀਜ਼ਾ ਨਹੀਂ ਆਇਆ, ਨਾ ਜੀ ਆਪਾਂ ਚੱਲੇ ਜੁਗਾੜ ਲਾਉਣ। ਜਿਹਦਾ ਸਰਦਾ ਵਾ, ਜਿਹਦੇ ਕੋਲ ਪੈਲੀ, ਜਿਹੜੇ ਬੱਚੇ ਨੂੰ ਦੀਂਹਦਾ ਕਿ ਮੇਰੇ ਪੇ ਕੋਲ ਪੈਲੀ ਹੈਗੀ ਆ, ਪੇ ਦਾ ਵੀ ਸਰਦਾ, ਉਹ ਕਹਿੰਦਾ ਚੱਲ ਛੱਡ, ਵੇਚ ਕਿੱਲਾ, ਜੁਗਾੜ ਤੋਂ ਭੇਜ ਦੇ। ਪਹਿਲੀ ਗੱਲ ਤਾਂ ਸਰ ਬੜਾ ਕਿਹਾ ਜਾਂਦਾ ਏਜੰਟ, ਉਹ ਏਜੰਟ ਨਹੀਂ ਆ, ਉਹ ਤਾਂ ਮੈਂ ਤਾਂ ਕਹੂੰਗਾ ਗਲਤ ਤੌਰ ਤੇ ਫਸਿਆ ਜਾਂਦਾ ਕਿ ਜਿਹੜੀ ਇਹ ਚੀਜ਼ਾਂ ਤੇ ਆ। ਸੋ ਅੱਜ ਇੱਕ ਹੋਰ ਖਬਰ ਵੀ ਆਈ ਹੈ, ਪਹਿਲਾਂ ਮੈਂ ਉੱਤੇ ਵੀ ਡਿਸਕਸ਼ਨ ਕਰਦਾ, Canada ਤੇ ਵੀ ਗੱਲ ਕਰਦਾ ਕਿ ਇੱਕ ਕਿਸੇ ਦਾ ਬੱਚਾ ਉਹ ਰਾਸਤੇ 'ਚ ਉਹਦੀ ਡੈਥ ਹੋ ਗਈ, 6 ਭੈਣਾਂ ਦਾ ਇੱਕ ਭਰਾ ਸੀਗਾ ਸਰ, ਹਾਂ, USA ਜਾ ਰਿਹਾ ਸੀ।
USA, ਹਾਂਜੀ
ਤੇ ਹਜੇ ਵੀ ਦੇਖੋ ਬਚ ਲਓ, ਮੈਂ ਤਾਂ ਕਹਿੰਦਾ ਜੇ ਤੁਹਾਡੇ ਧੀ ਪੁੱਤ ਜੇ ਰਾਸਤੇ 'ਚ ਗਏ ਤੇ ਵਾਪਸ ਬੁਲਾ ਲਓ, ਪੈਸਾ ਪੂਰਾ ਕਰ ਲਓਗੇ, ਜਾਨ ਚਲ ਗਈ ਵਾਪਸਾਂ ਨਹੀਂ ਆਉਣੀਆਂ ਜਿਹੜੀਆਂ। ਬਿਲਕੁਲ ਮੈਂ ਕਹੂੰਗਾ ਕਿ ਜੇ ਕਾਰਵਾਈ ਦੀ ਗੱਲ ਹੋਵੇ ਤੇ ਪੰਜਾਬ ਸਰਕਾਰ ਨੂੰ ਸਖਤ ਸਖਤ ਇਹਨਾਂ ਤੇ ਕਾਰਵਾਈ ਵੀ ਕਰਨੀ ਚਾਹੀਦੀ। ਹੁਣ ਬਾਕੀ ਮੈਂ ਮੁੱਦੇ ਤੇ Canada ਤੇ ਆ ਜਾਵਾਂ ਸਰ, ਜਿੱਦਾਂ ਤੁਸੀਂ ਕਿਹਾ ਸੀਗਾ ਕਿ ਡੈਪੋਟੇਸ਼ਨ ਹੋ ਸਕਦੀ, ਨਹੀਂ ਹੋ ਸਕਦੀ, ਤੇ ਸਰ ਜਿੱਦਾਂ Canada ਦਾ USA ਦਾ ਮੁੱਦਾ ਸੀ ਨਾ ਇਲੈਕਸ਼ਨ ਦਾ, ਤੇ ਸੇਮ ਸਰ Canada ਦਾ ਵੀ ਇਹੀ ਮੁੱਦਾ ਵਾ। ਤੋ ਹੋ ਸਕਦਾ ਵਾ Canada ਐਗਜ਼ਾਮਪਲ ਸੈੱਟ ਕਰਾ ਦੇਵੇ, Canada ਵੀ ਆਪਣੇ ਆਪ ਦੀ ਦਲੇਰੀ ਦਿਖਾ ਦੇ। ਦੇਖਿਆ ਜੀ ਜਾਂਦਾ ਜਾਂਦਾ ਜਿਹੜੀ ਟਰੂਡੋ ਸਰਕਾਰ ਹੈਗੀ ਆ ਕਿ ਅਸੀਂ ਇਹ ਜਿਹੜੀਆਂ ਕਿ ਅਸੀਂ ਇਹ ਚੀਜ਼ਾਂ ਸੈੱਟ ਕੀਤੀਆਂ ਜੀ, ਅਸੀਂ ਆਹ ਕੀਤੀਆਂ ਜੀ, ਸਾਨੂੰ ਇਹ ਚੀਜ਼ਾਂ ਕਿ ਸਖਤੀ ਹੋ ਸਕਦੀ ਆ। ਪਰ ਇਹਦੇ ਚੀਜ਼ 'ਚ ਮੈਂ ਦੁਬਾਰਾ ਫਿਰ ਕਹੂੰਗਾ, ਬਿਲਕੁਲ ਨਿਸ਼ਚਿੰਤ ਹੋ ਜਾਓ, ਜੇ ਤੁਹਾਡੇ ਬੱਚੇ ਨੇ ਰੂਲ ਨਹੀਂ ਤੋੜਿਆ, ਜੇ ਤੁਹਾਡਾ ਬੱਚਾ ਕੋਈ ਉਹ ਕਾਨੂੰਨ ਦੀ ਉਲੰਘਣਾ ਨਹੀਂ ਕਰਦਾ, ਜੇ ਤੁਹਾਡਾ ਬੱਚਾ ਕਿਸੇ ਤਰ੍ਹਾਂ ਦੀ ਤੇ ਹੁੱਲੜਬਾਜ਼ੀ ਨਹੀਂ ਕਰਦਾ, ਕੋਈ ਕਿਸੇ ਤਰ੍ਹਾਂ ਦਾ, ਜਾਂ ਤਾਂ ਮੈਂ ਕਹੂੰਗਾ ਜਿਹੜੇ ਬਾਰਡਰ ਇਸ ਵੇਲੇ ਨਾ Canada ਤੋਂ USA border ਟੱਪਣ ਪਿਛਲੇ ਸਮੇਂ 'ਚ ਬਹੁਤ ਚੱਲਿਆ ਸੀ ਨਾ, ਉਹ ਅੱਜ ਵੀ ਨਹੀਂ ਰੁਕ ਰਿਹਾ, ਹਜੇ ਵੀ ਵੀਡੀਓਜ਼ ਆ ਰਹੀਆਂ, ਮੈਂ ਹੈਰਾਨ ਹੁੰਦਾ ਰੀਲਾਂ ਸਾਹਮਣੇ ਦੇ ਬੱਚਾ ਰੀਲਾਂ ਪਾ ਰਿਹਾ ਜੀ, ਆਹ ਦੇਖੋ ਜੀ ਮੈਂ ਇਸ ਏਜੰਟ ਨੇ ਮੈਨੂੰ ਆ ਰੀਲ ਬਾਰਡਰ ਟਪਾਤਾ ਜੀ, ਆਹ ਮੈਂ ਦੇਖੋ ਜੀ ਤੁਸੀਂ ਵੀ ਇੱਥੋਂ ਆਓ, ਜਿੱਦਾਂ ਇੰਡੀਆ 'ਚ ਨਹੀਂ ਹੁੰਦਾ, ਅਸੀਂ ਵੀ ਸਾਡੇ ਵੀ ਬੱਚੇ ਦੀ ਅਸੀਂ ਵੀ ਟੈਸਟੀਮੋਨੀਅਲ ਬਣਾਉਂਦੇ ਆ, ਸੇਮ ਚੀਜ਼ ਉਹ ਚੱਲਣ ਦੇ ਯਾਰ ਬਾਰਡਰ ਤੇ ਖੜੇ ਹੋ ਕੇ ਤੁਸੀਂ ਦੇਖੋ ਕਿੱਦਾਂ ਗਾਣੇ ਆਏ ਸੀ ਬਾਰਡਰ ਤੇ, ਜਿਹੜੇ ਟੱਪ ਟੱਪ ਭੰਗੜੇ ਪੈਂਦੇ ਸੀਗੇ ਨਾ, ਹੋ ਸਕਦਾ ਕੀ ਪਤਾ ਉਹਨਾਂ ਨੇ ਵੀ ਸਰਕਾਰਾਂ ਨੇ ਦੇਖੀਆਂ ਹੁਣ ਚੀਜ਼ਾਂ, ਸੋ ਉਹਨਾਂ ਦੀ ਸਖਤੀ ਜਿਹੜੀ ਹੋਈਆਂ।
ਬਿਲਕੁਲ ਦੇਖਿਆ ਜੀ।
ਸੋ ਆਪਣੇ ਬੱਚਿਆਂ ਨੂੰ ਤਾਂ ਸਾਵਧਾਨ ਰੱਖੋ ਕਿ ਇਹ ਬੜੀ ਖਤਰਨਾਕ ਚੀਜ਼ ਹੈ ਇਸ ਵੇਲੇ ਜਿਹੜੀ ਆਪਾਂ ਆਪਣੀ ਜੇਬ 'ਚ ਲਈ ਫਿਰਦੇ ਆ ਨਾ ਸਰ, ਇਹ ਬੜੀ ਖਤਰਨਾਕ ਚੀਜ਼ ਹੈ। ਸੋ ਕਿਸੇ ਨੂੰ ਟਰੈਕ ਕਰਨਾ ਜਾਂ ਕਈ ਵਾਰੀ ਹੁੰਦਾ ਆਪਣੇ ਮਨ 'ਚ ਕੋਈ ਇੱਦਾਂ ਦੀ ਚੀਜ਼ ਕਰਦਾ, ਕਈ ਵਾਰੀ ਨਾ ਦਿਲਾਂ 'ਚ ਖੁੰਦਕ ਹੋ ਜਾਂਦੇ, ਤੇ ਜਿਹੜੇ ਇਹ ਗੋਰੇ ਆ ਨਾ ਜਿਹੜੇ ਖੁੰਦਕ ਦਾ ਜਵਾਬ ਕਲਮ ਨਾਲ ਹੀ ਚਲਾਉਂਦੇ ਆ। ਸੋ ਆਪਾਂ ਬਚਣਾ ਜ਼ਰੂਰ ਆ। ਹਾਂ, ਉਹ ਸਾਰੇ ਪਰਿਵਾਰ ਨਿਸ਼ਚਿੰਤ ਹੋ ਜਾਣ, ਬਿਲਕੁਲ ਹੀ ਨਿਸ਼ਚਿੰਤ ਹੋ ਜਾਣ, ਕਿਉਂਕਿ Canada ਦੇ ਵਿੱਚ ਨਾ ਜੇ ਮੈਂ USA ਦੀ ਜੇ ਮੈਂ ਗੱਲ ਕਰਾਂ, 104 ਹਜੇ ਆਪਾਂ ਕਹਿੰਦੇ ਨੇ ਇੰਡੀਅਨਸ ਵਾਪਸ ਆਏ ਆ, ਉੱਥੇ ਯਾਰ ਲੱਖਾਂ ਹੀ ਰਹਿੰਦੇ ਆ, ਠੀਕ ਹੈ ਨਾ, ਤੇ ਹਜ਼ਾਰਾਂ ਤੇ ਕਈ ਹਜ਼ਾਰਾਂ ਜਾਂ ਲੱਖਾਂ 'ਚ ਹੀ ਗਿਣਤੀ ਹੋਊਗੀ ਜਿਹੜੇ ਹਜੇ ਮਤਲਬ ਕਿ ਇਹਨਾਂ ਚੱਕਰਾਂ ਦੇ ਵਿੱਚ ਜਿਹੜੇ ਹੈਗੇ, ਪਰ ਆਏ 104 ਵਾਪਸ। ਸੋ ਉਹਨਾਂ ਨੇ ਐਗਜ਼ਾਮਪਲ ਸੈੱਟ ਕੀਤੀ, ਉਹਨਾਂ ਨੇ ਡਰਾਇਆ ਵਾ ਤੇ ਉਹਨਾਂ ਨੇ ਵੀ ਕਹਿੰਦੇ ਨਾ ਹੰਗੂਰਾ ਮਾਰਿਆ ਕਿ ਅੱਛਾ ਸੁਧਰ ਜਾ ਵੀ ਸੁਧਰ ਜਾ, ਪਰ ਹਾਂ ਇਹਨਾਂ ਬੰਦਿਆਂ ਨੂੰ ਜਿਹੜਾ ਕਿ ਹਰਜਾਨਾ ਭੁਗਤਣਾ ਪੈ ਗਿਆ। ਸੋ ਤੁਹਾਡੇ ਬੱਚੇ ਨਾਲ ਇਹ ਨਾ ਹੋ ਜਾਏ, ਸਿਰਫ ਉਹਨੂੰ ਇੱਕ ਚੀਜ਼ ਕਹਿਣੀ ਆ, ਕੋਈ ਰੂਲ ਨਾ ਤੋੜੇ, ਸਬਰ ਰੱਖ ਲੇ, ਬਹੁਤ ਵਧੀਆ ਵਾ ਜਿਹੜਾ ਵੀ ਚਾਹੇ Canada 'ਚ ਤੁਹਾਡਾ ਬੱਚਾ ਬੈਠਾ, ਬਹੁਤ ਵਧੀਆ ਸਭ ਕੁਝ ਹੋ ਜਾਣਾ, ਚਾਹੇ ਉਹਦੀ PR ਦੀ ਸੈਟਲਮੈਂਟ ਹੋ ਜਾਏ, ਚਾਹੇ ਕਿਸੇ ਤਰ੍ਹਾਂ ਦੀ ਹੋਵੇ। ਸਿਰਫ ਇਸ ਵੇਲੇ ਲੋੜ ਆ ਆਪਣੇ ਬੱਚੇ ਨੂੰ ਥੋੜ੍ਹਾ ਜਿਹਾ ਹੌਸਲਾ ਜਿਗਰਾ ਰੱਖਣ ਦੀ, ਕਿਤੇ ਉਹ ਨਾ ਹੋਵੇ ਕਿਤੇ ਇੱਧਰ ਸਾਡੇ ਮਾਪੇ ਵੀ ਹੱਲਾਸ਼ੇਰੀ ਦਿੰਦੇ, ਪੁੱਤ ਕੋਈ ਗੱਲ ਨਹੀਂ ਪੈਸੇ ਭੇਜਦਾ ਤੂੰ ਖਿੱਚ ਦੇ ਫੜ ਕੇ ਕੰਮ। ਇਸ ਵੇਲੇ ਜੇ ਖਿੱਚਿਆ ਕੰਮ ਤੇ ਕਿਤੇ ਹੋ ਸਕਦਾ ਕੋਈ ਪਿਛਲੀ ਵੀ ਖਿੱਚ ਕੇ ਤਿਆਰੀ ਕਰ ਸਕਦੇ ਆ। ਸੋ ਗਲਤ ਰਸਤੇ ਜਾਣ ਦੀ ਬਜਾਏ ਸਹੀ ਰਸਤੇ ਤੇ ਚੱਲਦੇ ਚਲੋ, ਬਥੇਰੇ 3600 ਸਹੀ ਰਸਤੇ ਜਿਹੜੇ ਹੈਗੇ ਆ, ਬਥੇਰੇ ਸਹੀ ਰਸਤੇ ਤੇ ਚੱਲਦੇ ਰਹੋ ਤੇ ਜਿਹੜਾ ਤੁਹਾਡਾ ਸਫ਼ਰ ਜਿਹੜਾ ਕਿ ਬਹੁਤ ਵਧੀਆ ਹੋਊਗਾ। ਹਾਂ, ਡਰਨ ਉਹ ਜਿਨ੍ਹਾਂ ਨੂੰ ਪਤਾ ਵਾ ਕਿ ਅਸੀਂ ਗਲਤੀਆਂ ਕੀਤੀਆਂ। ਜੀ ਹਾਂ, ਗਲਤੀਆਂ ਕੀਤੀਆਂ ਵੀ ਆ ਨਾ, ਹੁਣ ਅੱਗੇ ਤੋਂ ਕਰਨੀਆਂ ਬੰਦ ਕਰ ਦੇਣ, ਹੁਣ ਥੋੜ੍ਹਾ ਜਿਹਾ ਸਾਵਧਾਨੀਆਂ ਚੱਲ ਜਾਣ ਥੋੜ੍ਹੀ ਦੇਰ, ਕਿਤੇ ਉਹ ਨਾ ਹੋਣ ਐਗਜ਼ਾਮਪਲ ਸੈੱਟ ਕਰਨ ਦੇ ਮਾਰੇ ਉਹ ਤੁਹਾਡਾ ਧੀ ਪੁੱਤ ਉਹਦੇ ਵਿੱਚ ਆ ਜਾਵੇ। ਬਾਕੀ ਹਾਂ, ਬਹੁਤ ਜ਼ਿਆਦਾ ਕੀ ਜਿਹੜਾ ਮੈਂ ਤਾਂ ਕਹੂੰਗਾ ਦਿਲੋਂ ਸਹਾਨੁਭੂਤੀ ਆ, ਸਿੰਪਥੀ ਵੀ ਹੈਗੀ ਆ, ਕਿਉਂਕਿ ਜਿਹੜੇ ਇਦਾਂ ਦੇ ਘਾਟੇ ਹੁੰਦੇ ਆ ਨਾ, ਕਹਿਣਾ ਸੌਖਾ ਵਾ ਕਿ ਮੇਰੇ ਵਰਗਾ ਕਹੀ ਜਾਵੇ ਕੋਈ ਨਹੀਂ ਜ਼ਿੰਦਗੀ ਦੁਬਾਰਾ ਸੈੱਟ ਮਤਲਬ ਸ਼ੁਰੂਆਤ ਕਰ ਲਿਓ, ਆਹ ਕਰ ਲਿਓ, ਪਰ ਐਡੇ ਵੱਡੇ ਘਾਟੇ ਨਾ ਕਈ ਵਾਰੀ ਬੰਦਾ ਉੱਠ ਨਹੀਂ ਪਾਉਂਦਾ। ਪਰ ਫਿਰ ਵੀ ਮੈਂ ਤਾਂ ਕਹੂੰਗਾ ਕਿ ਹੁਣ ਤਾਂ ਹੋ ਚੁੱਕਾ, ਜਿੰਨੀ ਛੇਤੀ ਇਹਨੂੰ ਚੀਜ਼ ਮੰਨ ਲਈਏ, ਜਿੰਨੀ ਛੇਤੀ ਦਲੇਰੀ ਨਾਲ ਅੱਗੇ ਇਹਨੂੰ ਮੂਵ ਔਨ ਕਰ ਲਈਏ ਤੇ ਜ਼ਿਆਦਾ ਬਿਹਤਰ ਹੋਊਗਾ। ਤੇ ਹਾਂ, ਨਵਿਆਂ ਨੂੰ ਵੀ ਮੈਂ ਤਾਂ ਕਹੂੰਗਾ ਜੇ ਕਿਸੇ ਨਾਲ ਸਾਈਆਂ ਵਧਾਈਆਂ ਲਾਈਆਂ ਹੋਈਆਂ ਨਾ ਇੱਧਰ ਜੁਗਾੜ ਵਾਲੇ ਰਸਤੇ ਮਤਲਬ ਕਿ ਚੱਲਣ ਦੀਆਂ, ਬਚ ਲਓ ਜਿੰਨਾ ਬਚ ਹੋ ਸਕਦਾ, ਜਿੰਨਾ ਬਚ ਹੋ ਸਕਦਾ ਬਚ ਲਓ। ਆ ਪੈਸਿਆਂ ਦੇ ਵਾਧੇ ਘਾਟੇ ਤਾਂ ਜ਼ਿੰਦਗੀ 'ਚ ਪੂਰੇ ਕਰ ਦੂਗੀ, ਪਰ ਜੇ ਜਾਨ ਤੇ ਆ ਗਈ ਨਾ, ਫਿਰ ਇਹ ਜਿਹੜੇ ਘਾਟੇ ਵਾਧੇ ਕਦੀ ਵੀ ਪੂਰੇ ਨਹੀਂ ਹੋਣਗੇ। ਬਾਕੀ ਇੱਕ ਵਾਰੀ ਦੁਬਾਰਾ ਕਹਿੰਦਾ ਵਾਂ, ਪਰਮਾਤਮਾ ਤੋਂ ਅਰਦਾਸ ਵੀ ਕਰਦੇ ਹਾਂ, ਕਦੀ ਵੀ ਕਿਸੇ ਦਾ ਧੀ ਪੁੱਤ, ਕਦੇ ਵੀ ਕਿਸੇ ਦੀ ਸਾਰੀ ਉਮਰ ਦੀ ਜਿਹੜੀ ਕਮਾਈ ਆ ਖਰਾਬ ਨਾ ਹੋਵੇ। ਉਹਦੇ ਲਈ ਇਹੀ ਚੀਜ਼ ਆ, ਸਰਕਾਰਾਂ ਨੇ ਸਹੀ ਰਸਤੇ ਖੋਲ੍ਹੇ ਹੋਏ ਆ, ਚਾਹੇ Study ਵੀਜ਼ਾ ਹੋਵੇ, ਚਾਹੇ ਵਿਜ਼ਟਰ ਵੀਜ਼ਾ ਹੋਵੇ, ਚਾਹੇ Work Permit ਹੋਵੇ, ਇੰਡੀਆ ਤੋਂ ਹੀ ਸਹੀ ਤਰੀਕੇ ਨਾਲ ਜਾਓ ਤੇ ਉੱਥੇ ਜਾ ਕੇ ਵੀ ਕਿਸੇ ਤਰ੍ਹਾਂ ਦੀ ਕਾਨੂੰਨ ਦੀ ਉਲੰਘਣਾ ਨਾ ਕਰੋ, ਕਿਉਂਕਿ ਹੁਣ ਆਰਟੀਫਿਸ਼ੀਅਲ ਇੰਟੈਲੀਜੈਂਸੀ ਦਾ ਜ਼ਮਾਨਾ, ਉਹਨਾਂ ਨੂੰ ਪੁੱਛਣਾ ਨਹੀਂ ਪੈਂਦਾ ਕਾਕਾ ਕਿਹੜੇ ਕਿਹੜੇ ਫਲਾਣੇ ਪਿੰਡ ਤੋਂ ਤੂੰ ਆਇਆ, ਕਿਹੜੇ ਸ਼ਹਿਰ ਦਾ ਵਾਂ, ਉੱਥੇ ਕੀ ਤੂੰ ਕਰਦਾ ਵਾਂ, ਕਿਹੜੇ ਡਾਕੂਮੈਂਟ ਤੂੰ ਲਾ ਕੇ ਆ, ਅਗਲੇ ਅੰਗੂਠਾ ਲਾਉਂਦੇ ਆ ਤੇ ਸਾਰੀ ਫਾਈਲ ਬਾਹਰ ਕੱਢ ਲੈਂਦੇ ਆ। ਸੋ ਅਵੇਅਰ ਰਹਿ ਕੇ, ਅਪਡੇਟ ਰਹਿ ਕੇ, ਜ਼ਮਾਨਾ ਚੇਂਜ ਹੋ ਚੁੱਕਾ, ਹੁਣ 20-25 ਸਾਲ ਪੁਰਾਣਾ ਜ਼ਮਾਨਾ ਨਹੀਂ ਕਿ ਡੌਂਕੀਆਂ ਲਾਉਣ ਦੀ ਲੋੜ ਸੀ। ਸੋ ਇਸ ਚੀਜ਼ ਨੂੰ ਤਾਂ ਬਿਲਕੁਲ ਨਕਾਰਾ ਕਰ ਦਿਓ, ਨਾ ਜਾਣਾ ਮਨਜ਼ੂਰ ਕਰ ਲਓ, ਮੈਂ ਤਾਂ ਤੁਹਾਨੂੰ ਦੁਬਾਰਾ ਕਹੂੰਗਾ। ਸੋ ਜੇ ਤੁਸੀਂ ਚਾਹੁੰਦੇ ਆ ਕਿ ਤੁਹਾਡਾ ਧੀ ਪੁੱਤ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕੀ ਆ ਕਾਮਯਾਬ ਹੋਵੇ ਤੇ ਤੁਹਾਡੇ ਘਰ ਹੱਸਦਾ ਵਸਦਾ ਰਹੇ।
ਚਲੋ, ਬਹੁਤ ਹੀ ਮਹੱਤਵਪੂਰਨ ਇਨਫੋਰਮੇਸ਼ਨ ਸਾਡੇ ਨਾਲ ਸਾਂਝੀ ਕੀਤੀ ਹੈ ਤੀਰਥ ਜੀ ਨੇ। ਤੀਰਥ ਜੀ, ਬਹੁਤ ਬਹੁਤ ਧੰਨਵਾਦ। ਔਰ ਸਾਰੇ ਵਿਦਿਆਰਥੀ ਇੱਕ ਵਾਰੀ ਤੀਰਥ ਜੀ ਨਾਲ ਗੱਲ ਕਰਿਆ ਕਰੋ, ਫਿਰ ਜ਼ਿੰਦਗੀ ਦੇ ਫੈਸਲੇ ਕਰਿਆ ਕਰੋ। ਬਹੁਤ ਧੰਨਵਾਦ ਸਰ।